ਯਾਰ ਬੇਧਿਆਨ ਇਹਨੂੰ ਪਤਾ ਹੀ ਨਹੀਂ।
ਯਾਰ ਇਹਨੂੰ ਹੁਣ ਕੀ ਪਤਾ, ਇਹ ਤਾਂ ਬੇਧਿਆਨ ਆ।
ਆਹ ਦੇਖੋ, ਆਹ ਗੱਡੀ
ਪੂਰੇ ਟਾਈਮ ਤੇ ਆਇਆ ਇਹ ਉਹਦੇ।
ਉਹ
ਖੜੇ।
ਉਹ ਮਾਰਿਆ ਉਹਨਾਂ ਨੇ।
ਉਹ ਮਾਰਿਆ।
ਉਹ ਗਿਰਿਆ ਸ਼ੀਸ਼ੇ ਵਾਲਾ, ਉਹ ਸ਼ੀਸ਼ੇ ਵਾਲਾ ਗਿਰਿਆ।
ਉਹ ਭੱਜ ਗਿਆ।
ਆਹ ਮੁੰਡੇ ਨੂੰ ਵੀ ਪਤਾ, ਆਹ ਮੁੰਡਾ ਕੌਣ ਆ ਦੇਖੋ।
ਇਹ ਸਿਕੰਦਰ
ਉਹੀ ਆ।
ਬਾਈ ਨੂੰ ਵੀ ਪਤਾ ਲੱਗਿਆ ਵੀ ਕੀ ਚੱਕਰ ਹੋਇਆ ਕੀ ਹੋਇਆ। ਆਹ ਮਦਨ ਵੀ ਬਾਹਰ ਨਿਕਲਿਆ ਜੀ।
ਹਾਂ, ਉਹ ਉਹਦਾ
ਆਹ ਮੋਟਰਸਾਈਕਲ ਕਿਹੜਾ ਮੁੜ ਰਿਹਾ? ਅੱਛਾ ਯਾਰ।
ਯਾਰ ਫਿਰ ਬੰਦਾ ਦੱਸਦਾ ਕਿਹੜਾ ਆ ਵੀ
ਉੱਥੋਂ ਕੋਈ ਮੁੰਡਾ ਵੀ ਬੈਠਾ, ਆਹ ਦੇਖੋ।
ਆਹੋ।
ਮੱਖਣ ਦੇ ਘਰ ਕੋਲ।
ਮੈਂ ਤੁਹਾਨੂੰ ਉਹੀ ਪਹਿਲਾਂ ਦੱਸਿਆ ਨਾ।
ਉੱਥੋਂ ਬੈਠ।
ਮੇਰਾ ਰੋਸ਼ਨ ਜੀ, ਰੋਸ਼ਨ ਲਾਲ।
ਕੀ ਵਾਰਦਾਤ ਹੋਈ ਤੁਹਾਡੇ?
ਮੈਂ ਸਰ ਘਰ ਦੇ ਬਾਹਰ ਖੜਾ ਸੀ, ਥੱਲੇ ਆ ਕੇ, ਚੜ੍ਹਾਈ ਤੋਂ ਥੱਲੇ ਆ ਕੇ, ਤੇ ਮੈਂ ਬਸ ਥੱਲੇ ਹੀ ਖੜਾ ਸੀਗਾ ਕਿ ਇੱਕੋ ਲੱਖ ਗੱਡੀ ਆਈ ਆ। ਹੁਣ ਇਹ ਨਹੀਂ ਪਤਾ ਗੱਡੀ ਕਿਹੜੀ ਸੀਗੀ, ਕਿ ਵਰਨਾ ਸੀਗੀ ਕਿ ਡਿਜ਼ਾਇਰ ਸੀਗੀ। ਉਹ ਆ ਕੇ ਉਹਨੇ ਬਸ ਜਿਵੇਂ ਗਾਲ ਕੱਢ, ਪਤਾ ਨਹੀਂ ਗਾਲ ਕੱਢ ਕੇ ਬੋਲਿਆ ਥੋੜ੍ਹਾ ਜਿਹਾ ਕੁਛ ਵੀ, ਕਹਿੰਦਾ ਸਾਲਿਆ ਤੂੰ ਮੇਰਾ ਰਸਤਾ ਰੋਕਣਾ ਸੀ ਕਹਿੰਦਾ ਤੂੰ। ਤੇ ਬਸ ਉਹਨੇ ਰਿਵਾਲਵਰ ਸੀ ਜਾਂ ਪਿਸਟਲ ਸੀਗਾ, ਉਹਨੇ ਪਿੱਛੇ ਨੂੰ ਕਰਕੇ ਉਹਨੇ ਫਾਇਰ ਮਾਰਿਆ ਮੇਰੇ ਵੱਲ ਨੂੰ। ਮੈਨੂੰ ਪਹਿਲਾਂ ਦਿਲ ਲੱਗਿਆ, ਮੈਂ ਕਿਹਾ ਪਤਾ ਨਹੀਂ ਬੰਦੇ ਵੀ ਜਾਣ ਪਛਾਣ ਦੇ ਨੇ ਸ਼ਾਇਦ, ਕਿ ਤਾਂ ਰੋਕੀ ਗੱਡੀ ਉਹਨਾਂ ਨੇ, ਵੀ ਮੁੰਡੇ ਗੱਡੀ ਗੁੱਡੀ ਕਰਵਾਉਣ ਜਾਂਦੇ ਨੇ, ਸ਼ਾਇਦ ਉਹ ਹੋਣਗੇ। ਉਹ ਬਾਅਦ ਚ ਪਤਾ ਲੱਗਿਆ ਜਦੋਂ ਫਾਇਰ ਮਾਰਿਆ, ਮੈਂ ਭੱਜ ਲਿਆ। ਮੈਂ ਜਦੋਂ ਮੈਨੂੰ ਇਹ ਵੀ ਨਹੀਂ ਸੀਗਾ ਵੀ ਫਾਇਰ ਵੱਜਿਆ ਹੋਊਗਾ। ਜਦੋਂ ਭੱਜ ਕੇ ਅੰਦਰ ਜਾ ਕੇ ਦੇਖਿਆ, ਜਦੋਂ ਬਲੱਡ ਨਿਕਲਿਆ, ਫਿਰ ਮੈਂ ਦੇਖਿਆ ਵੀ ਫਾਇਰ ਵੱਜਿਆ ਮੇਰੇ।
ਕਿਸੇ ਨਾਲ ਕੋਈ ਲਾਗ ਡਾਟ ਵੀ ਆ ਤੁਹਾਡੀ?
ਕੁਛ ਵੀ ਨਹੀਂ ਵੀਰੇ, ਕਦੇ ਕਦੇ ਵੀ ਨਹੀਂ ਹੋਇਆ ਇਸ ਤੱਕ।
ਕੀ ਮੰਗ ਕੀ ਕਰਦੇ?
ਹਾਂਜੀ।
ਕੀ ਮੰਗ ਕਰਦੇ?
ਇਹਦੀ ਜਾਂਚ ਕੀਤੀ ਜਾਵੇ ਭਾਜੀ, ਕੌਣ ਸੀ ਕੌਣ ਨਹੀਂ ਸੀਗੇ, ਬੰਦੇ ਅਣਪਛਾਤੇ ਸੀਗੇ, ਇਹਦੀ ਜਾਂਚ ਕੀਤੀ ਜਾਵੇ।
ਕਿੰਨੇ ਕੁ ਦੇ ਕਰੀਬ ਫਾਇਰਿੰਗ ਹੋਈ ਤੁਹਾਡੇ ਤੇ?
ਸਰ, ਜ਼ਿਆਦਾ ਦੂਰ ਨਹੀਂ ਸੀਗਾ, ਥੋੜ੍ਹੀ ਫਾਸਲਾ ਸੀਗਾ।
ਕਿੰਨੇ ਰਾਉਂਡ ਫਾਇਰ ਹੋਏ ਤੁਹਾਡੇ ਤੇ?
ਉਹਨਾਂ ਨੇ ਇੱਕ ਮੇਰੇ ਤੇ ਇੱਕੋ ਹੀ ਕੀਤਾ ਹੈ, ਦੂਜਾ ਕਰਨ ਲੱਗੇ ਸੀਗੇ ਵੈਸੇ ਉਹ, ਬਟ ਮੈਂ ਭੱਜ ਲਿਆ ਜਦੋਂ ਨੂੰ।
ਮੂੰਹ ਢੱਕੇ ਹੋਏ ਸੀ ਕਿਵੇਂ?
ਹਾਂ, ਮੂੰਹ ਬਲੈਕ ਕੱਪੜੇ ਨਾਲ ਢੱਕਿਆ ਹੋਇਆ ਸੀਗਾ। ਗੱਡੀ ਨੂੰ ਜਾਲੀਆਂ ਲੱਗੀਆਂ ਸੀ ਬਲੈਕ ਕਲਰ ਦੀਆਂ।
ਗੱਡੀ ਨੰਬਰ?
ਗੱਡੀ ਨਹੀਂ ਸਰ, ਮੈਂ ਭੱਜ ਲਿਆ ਮੈਂ ਜੀ।
ਪੁਲਿਸ ਨੂੰ ਇਤਲਾਹ ਦੇ ਦਿੱਤੀ?
ਹਾਂਜੀ, ਪੁਲਿਸ ਨੂੰ ਪਤਾ ਦਿੱਤਾ ਮੱਛ ਜੀ।
ਕੀ ਨਾਮ ਆ?
ਮਿਲਨ ਭਾਈ।
ਕਿੱਥੋਂ ਦੇ ਰਹਿਣ ਵਾਲੇ ਹੋ?
ਮਾਛੀਵਾੜੇ ਬੱਸ ਸਟੈਂਡ।
ਹਾਂ, ਕੀ ਗੱਲਬਾਤ ਹੋਈ ਇੱਥੇ ਜੀ ਅੱਜ?
ਸਮਾਨ ਲੈਣ ਆਇਆ ਸੀਗਾ ਭਾਜੀ ਇੱਧਰ ਬਾਜੀਗਰ ਮਹੱਲੇ 'ਚ ਜੀ, ਮੱਖਣ ਇਹਨਾਂ ਦੇ ਜੀ। ਇੱਧਰੋਂ ਗੱਡੀ ਇੱਕੋ ਦਮ ਆਈ ਸੀਗੀ ਜੀ, ਠੀਕ ਹੈ ਜੀ। ਇੱਕ ਮੁੰਡਾ ਗਲੀ ਚੋਂ ਨਿਕਲ ਗਿਆ ਭੱਜ ਕੇ ਤੇ ਉਹਦੇ ਗੱਡੀ ਉਹ ਮੁੰਡੇ ਨੇ ਪਾਨਾ ਪੁੰਨਾ ਜਿਹਾ ਮਾੜਾ ਮੋਟਾ ਲਪੇਟ ਰੱਖਿਆ ਸੀਗਾ ਜੀ। ਹਾਂਜੀ।
ਕੀ ਗੱਲਬਾਤ ਹੋਈ ਹੈ?
ਗੱਲ ਇਹ ਸੀਗੀ ਜੀ, ਬਸ ਕੁਛ ਨਹੀਂ, ਪਰ ਉਹਦੇ ਹੱਥ ਪਿਸਟਲ ਸੀਗਾ, ਬਾਕੀ ਤਾਂ ਪਤਾ ਨਹੀਂ ਜੀ ਕਿਹੜੀ ਗੱਲਬਾਤ ਨਹੀਂ ਆ ਨਹੀਂ ਆ।
ਕਿੰਨੇ ਕੁ ਜਣੇ ਸੀਗੇ ਗੱਡੀ ਦੇ ਵਿੱਚ?
ਗੱਡੀ ਵਿੱਚ ਇਹ ਨਹੀਂ ਪਤਾ ਵੀ ਜੀ, ਇੱਕੋ ਮੁੰਡਾ ਦਿਖਿਆ ਸੀਗਾ, ਬਾਕੀ ਇੱਕ ਡਰਾਈਵਿੰਗ ਕਰਦਾ ਹੋਣਾ ਇਹ ਨਹੀਂ ਪਤਾ, ਬਾਕੀ ਉਹਦੇ ਵਿੱਚ ਬੈਠੇ ਹੋਣਗੇ ਇਹਦਾ ਉਹ ਨਹੀਂ ਕਹਿ ਸਕਦੇ ਜੀ। ਬਾਕੀ ਇੰਨਾ ਹੀ ਗੱਲ ਦਾ ਪਤਾ ਸੀਗਾ ਜੀ, ਇੱਕ ਮੁੰਡਾ ਮੇਰੇ ਨਾਲ ਹੋਰ ਸੀਗਾ ਜਿਹਨੇ ਦੇਖਿਆ ਦੁਖਿਆ ਸੀਗਾ।
ਪਿਸਟਲ ਉਹਨਾਂ ਨੇ ਚਲਾਈ, ਕੋਈ ਗੋਲੀ ਗੋਲੀ ਚੱਲੀ ਜਾਂ ਕੁਝ ਹੋਇਆ?
ਨਹੀਂ ਵੀਰ ਜੀ, ਕੋਈ ਗੋਲੀਬਾਰੀ ਕੋਈ ਨਹੀਂ ਆਈ ਸੀਗੀ ਉਹਦੇ ਵਿੱਚ।
ਕਿਹੜੀ ਗੱਡੀ ਸੀਗੀ?
ਹਾਂਜੀ, ਗੱਡੀ ਦਾ ਨਹੀਂ ਪਤਾ ਜੀ ਕਿਹੜੀ ਸੀ, ਵਾਈਟ ਸੀਗਾ ਜੀ।
ਗੱਡੀ ਕਿਹੜਾ ਰੰਗ ਸੀ? ਅੱਛਾ ਅੱਛਾ, ਚਲੇ ਗਏ ਜਦੋਂ ਉਸੇ ਟਾਈਮ?
ਜਦ ਇਸ ਟਾਈਮ ਚਲੇ ਗਏ ਸੀਗੇ ਉਹ।
ਠੀਕ ਹੈ ਜੀ।
ਹਾਂ।